ਉਸ ਤਰ੍ਹਾਂ ਹੋਰ ਕੋਈ ਜ਼ਿਆਦਾ ਨਹੀਂ, ਕੋਈ ਸੇਵਾਦਾਰ ਕੋਈ ਵੀ ਨਹੀਂ ਆਏ। ਉਹ ਇਹੋ ਵੇਖਦੇ ਸੀ ਜ਼ਮੀਨਾਂ ਤੇ ਸਾਡੀਆਂ ਜਿਵੇਂ ਉਧਰ ਸਾਰੀਆਂ ਦਰਿਆ ਦੇ ਵਿੱਚ ਹੀ, ਉਹ ਵੇਖਦੇ ਜਾਣ ਕੇ ਖਰੇ ਮੰਗਦੇ ਆ, ਜਾਣ ਕੇ ਇਹ ਬੈਠੇ ਬੰਨਾਂ ਤੇ, ਇਹ ਜਾਣ ਬੁੱਝ ਕੇ ਉਸ ਤਰ੍ਹਾਂ ਨਜਾਇਜ਼ ਲੈਂਦੇ ਆ। ਰਾਤ ਜੋ ਬਸ ਇਹ ਸਰਕਾਰ ਨੇ, ਭੁੱਲਰ ਸਾਹਿਬ ਨੇ, ਸਾਡੇ ਪਿੰਡ ਦੇ ਮੈਂਬਰ ਸਰਪੰਚ ਜਿਹੜੇ ਆਏ, ਉਹਨਾਂ ਨੇ ਜੋ ਜਿਹੜਾ ਦੇ ਕੇ ਗਏ ਇੱਕ ਦੋ ਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਘੁੱਲੇ ਵਾਲੇ ਦੇ ਵਿੱਚ, ਘੁੱਲੇ ਵਾਲਾ ਜੋ ਕਿ ਸਭਰਾ ਦੇ ਨਜ਼ਦੀਕ ਹਰੀਕੇ ਹੈੱਡ ਵਾਲੀ ਸਾਈਡ ਦੇ ਉੱਤੇ, ਅੱਜ ਇੱਕ ਅਜਿਹੇ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਜਿਨ੍ਹਾਂ ਨੂੰ ਕਿ ਜਿਹੜੀ ਹੜ੍ਹਾਂ ਦੀ ਮਾਰ ਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ, ਜੋ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਆ ਕਿ 88 ਦੇ ਵਿੱਚ ਵੀ ਹੜ੍ਹ ਆਏ ਤੇ 88 ਦੇ ਵਿੱਚ ਹੜ੍ਹਾਂ ਨੇ ਜਿਹੜਾ ਪਿੰਡ ਘੁੱਲੇ ਵਾਲੇ ਨੂੰ ਢਾਹ ਲਾਈ ਤੇ ਤਕਰੀਬਨ ਸਾਰਾ ਪਿੰਡ ਜਿਹੜਾ ਖਤਮ ਕਰ ਦਿੱਤਾ।
ਫਤਿਹ ਕਿੱਥੇ?
ਉਸ ਤੋਂ ਬਾਅਦ 23 ਦੇ ਵਿੱਚ ਦੁਬਾਰਾ ਫਿਰ ਹੜ੍ਹ ਆਏ ਤੇ ਹੁਣ ਜਿਹੜਾ ਆ ਅੱਜ 25 ਦੇ ਵਿੱਚ ਵੀ ਜੋ ਹੜ੍ਹ ਆਏ, ਸੋ ਜ਼ਮੀਨ ਸੀ ਜੋ ਵੀ ਆਪਣੀ, ਉਹ ਜਿਹੜੀ ਕਿ ਦਰਿਆ ਨੇ ਆਪਣੇ ਵਿੱਚ ਪਾਣੀ ਦੇ ਵਿੱਚ ਰਲਾ ਲਈ, ਆਪਣੇ ਵਿੱਚ ਮਿਲਾ ਲਈ, ਸਾਰੀ ਫਸਲ ਤਬਾਹ ਹੋ ਗਈ, ਕੋਈ ਇਨਕਮ ਦਾ ਜਿਹੜਾ ਸਾਧਨ ਨਹੀਂ ਰਿਹਾ। ਤੁਹਾਨੂੰ ਉਸ ਵੀਰ ਦੇ ਘਰ ਦੇ ਹਾਲਾਤ ਤੁਸੀਂ ਦੇਖ ਰਹੇ ਆ ਵੀਡੀਓ ਦੇ ਵਿੱਚ, ਤੇ ਵੀਰ ਦੇ ਕੋਲ ਕੇਵਲ ਇੱਕ ਕਮਰਾ, ਸਾਹਮਣੇ ਜਿਹੜਾ ਨੀਲੇ ਰੰਗ ਦਾ ਦਰਵਾਜ਼ਾ ਆ। ਹਾਲਾਤ ਤਕਰੀਬਨ ਤੁਸੀਂ ਦੇਖ ਚੁੱਕੇ ਆ ਕਿ ਕੋਠੇ ਵੀ ਜਿਹੜੇ ਆ ਉੱਥੇ ਵੀ ਤਰਪਾਲ ਜੋ ਨਜ਼ਰ ਆ ਰਹੀ ਤੁਹਾਨੂੰ, ਕਾਲੇ ਰੰਗ ਦੀ ਤਰਪਾਲ ਪਾ ਕੇ ਜਿਹੜਾ ਬਾਰਿਸ਼ ਦੇ ਵਿੱਚੋਂ ਆਪਣਾ ਬਹੁਤ ਮੁਸ਼ਕਲ ਜਿਹੜਾ ਗੁਜ਼ਾਰਾ ਕੀਤਾ, ਕਿਉਂਕਿ ਇੰਨੀਆਂ ਬਾਰਿਸ਼ਾਂ ਹੋਈਆਂ ਜਿਹੜੇ ਆ ਕਿ ਮਕਾਨ ਦੀ ਛੱਤ, ਮਕਾਨ ਦੀ ਕੰਡੀਸ਼ਨ ਬਹੁਤ ਜ਼ਿਆਦਾ ਮਾੜੀ ਆ ਕਿ ਛੱਤਾਂ ਵੀ ਚੋਣ ਲੱਗ ਪਈਆਂ ਸੀਗੀਆਂ। ਕਰਦੇ ਆ ਆਪਾਂ ਵੀਰ ਜੀ ਉਹਨਾਂ ਦੇ ਨਾਲ ਗੱਲਬਾਤ, ਸੋ ਜਾਣਦੇ ਆ ਉਹਨਾਂ ਦੇ ਕੀ ਹਾਲਾਤ ਨੇ, ਸੋ ਤੁਹਾਨੂੰ ਮਿਲਾਉਂਦੇ ਆ। ਵੀਰ ਦੀ ਦੁੱਖ ਭਰੀ ਦਾਸਤਾਨ ਤੁਸੀਂ ਜਿਹੜੀ ਸੁਣ ਸਕਦੇ ਆ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਸਤਿ ਸ੍ਰੀ ਅਕਾਲ ਜੀ। ਧੰਨਵਾਦ ਬਹੁਤ ਬਹੁਤ ਪੱਤਰਕਾਰ ਸਾਹਿਬ ਦੇ ਤੁਹਾਡੇ, ਜੀ ਆਇਆਂ ਨੂੰ।
ਹਾਂਜੀ ਵੀਰ ਜੀ, ਤੁਸੀਂ ਆਪਣਾ ਨਾਮ ਦੱਸੋ।
ਨਾ ਪੁੱਤ ਛੇੜ। ਹਾਂਜੀ, ਕਾਰਜ ਸਿੰਘ ਆ ਜੀ।
ਹਾਂਜੀ
ਹਾਂਜੀ ਹਾਂਜੀ, son of Pal Singh, Karaj Singh ਨਾਮ।
ਹਾਂਜੀ। ਪਿੰਡ ਕਿਹੜਾ ਆਪਣਾ?
ਹਾਂਜੀ, ਪਿੰਡ ਘੁੱਲੇਵਾਲ ਜੀ, ਸਭਰਾ ਦੇ ਵਿੱਚ ਨਜ਼ਦੀਕ ਨਜ਼ਦੀਕ।
ਠੀਕ ਹੈ। ਅੱਛਾ, ਸਭਰਾ ਦੇ ਨਜ਼ਦੀਕ ਆ।
ਹਾਂਜੀ ਹਾਂਜੀ, ਪੱਟੀ ਜੀ।
ਤਹਿਸੀਲ ਕਿਹੜੀ ਪੈ ਜਾਂਦੀ ਆਪਣੀ ਇਹ? ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਜ਼ਿਲ੍ਹਾ ਪੈ ਜਾਂਦਾ।
ਹਾਂਜੀ ਹਾਂਜੀ, ਤਰਨਤਾਰਨ ਸਾਹਿਬ। ਹਾਂਜੀ ਹਾਂਜੀ
ਤੇ ਜਿਹੜੀ ਤੁਹਾਡੀ ਪੈਲੀ ਆ ਤੇ ਉਹ ਇਸ ਟਾਈਮ ਦੇ ਉੱਤੇ ਕਿੱਥੇ ਆ?
ਹਾਂਜੀ। ਉਹ ਜੀ ਸਰ ਇਹ ਪਾਣੀ ਆ ਜਦੋਂ ਵੀ ਉੱਦਾਂ ਸਾਡਾ ਪਿੰਡ ਘੁੱਲੇਵਾਲਾ ਦਰਿਆ ਦੇ ਵਿੱਚ ਹੀ ਜੀ, ਇੱਥੋਂ 2 ਕਿਲੋਮੀਟਰ ਦੂਰ ਸੀ। ਇਹ ਜਦੋਂ 88 ਦੇ ਵਿੱਚ ਪਾਣੀ ਆਇਆ ਵਾ, 88 ਦੇ ਵਿੱਚ ਉਹਨੇ ਢਾਹ ਤਾ ਵਾ ਪਿੰਡ ਸਾਡਾ, ਪਿੰਡ ਘੁੱਲੇਵਾਲਾ ਪਿੰਡ ਢਹਿ ਗਿਆ।
ਠੀਕ ਹੈ। ਹਾਂਜੀ ਹਾਂਜੀ
ਜਿਵੇਂ ਫਿਰ ਥੋੜ੍ਹਾ ਥੋੜ੍ਹਾ ਰਕਬਾ ਬਚਿਆ ਵਾ, ਜਿਵੇਂ ਕਿਸੇ ਦਾ ਕੋਈ ਅੱਧਾ ਅੱਧਾ ਕਿੱਲਾ, ਦੋ ਦੋ ਕਨਾਲਾਂ ਥਾਂ ਵੀ, ਇਸ ਹਿਸਾਬ ਨਾਲ ਵੀ ਜਿਵੇਂ ਨਿਖੜ ਗਿਆ ਪਿੰਡ ਸਾਰਾ, ਵੀ ਰੁੜ ਫੁੜ ਗਿਆ ਵਾ, ਜਿਵੇਂ ਖਰਾਬ ਹੋ ਕਿਸਤਾ ਹੋ ਗਿਆ, ਦਰਿਆ ਨੇ ਸਾਰਾ ਖਰਾਬ ਕਰਤਾ।
ਹਾਂਜੀ ਹਾਂਜੀ।
ਫਿਰ ਉਹਦੇ ਕਰਕੇ ਥੋੜ੍ਹਾ ਥੋੜ੍ਹਾ ਥਾਂ ਜਿਵੇਂ ਵੀ ਆ ਦੋ ਦੋ ਕਨਾਲਾਂ, ਕਨਾਲ ਕਨਾਲ ਘਰ ਵਾਸਤੇ ਥਾਂ ਬਚਿਆ ਵਾ। ਇਹ ਬੰਨ ਜਦੋਂ ਵੱਜਿਆ ਬਾਅਦ ਵਿੱਚ 95 ਤੋਂ ਜਿਹੜਾ 23 ਦੇ ਵਿੱਚ ਪਾਣੀ ਆਇਆ, ਉਦੋਂ ਵੀ ਪੈਲੀਆਂ ਜ਼ਮੀਨਾਂ ਜਿਹੜੀਆਂ ਪਹਿਲੋਂ ਬਣਾਈਆਂ ਸੀ ਤੇ ਮਿੱਟੀ ਘੱਟਾ ਪਾ ਗਿਆ ਦਾ ਝੋਨਾ ਝਾਨਾ ਲੱਗਦਾ ਸੀ, ਵਧੀਆ ਗੁਜ਼ਾਰਾ ਚੱਲਦਾ ਸੀ।
ਠੀਕ ਹੈ। ਠੀਕ ਹੈ। ਹਾਂਜੀ।
ਉਹ ਮੁੜ ਕੇ 23 ਦੇ ਪਾਣੀ ਨੇ ਵੀ ਬਹੁਤ ਨੁਕਸਾਨ ਕੀਤਾ, ਵੀ ਪੈਲੀਆਂ ਖਰਾਬ ਕਰਤੀਆਂ।
ਠੀਕ ਹੈ।
ਤੇ ਬਾਅਦ ਵਿੱਚ ਨਾ ਕੋਈ ਵੀਰ ਭਰਾ ਕੋਈ ਸੇਵਾ ਮਿਲੀ ਆ, ਨਾ ਕੁਛ ਵੀ, ਤੇ ਹੈਲਪ ਨਹੀਂ ਹੋਈ। ਤੇ ਜਿੰਨਾ ਕੁ ਵੀ ਆਪਦਾ ਮਾੜਾ ਮੋੜ ਉਹ ਕਰਕੇ ਵੀ ਦਾਣਾ ਫੱਕਾ ਘਰ ਦਾ ਗੁਜ਼ਾਰਾ ਚੱਲਦਾ ਸੀ ਤੇ ਥੋੜ੍ਹਾ ਥੋੜ੍ਹਾ ਕਰਕੇ ਸੂਤਰ।
ਠੀਕ ਹੈ। ਹਾਂਜੀ।
ਤੇ ਉਹਦੇ ਵਿੱਚ ਜਿਵੇਂ ਮੁੜ ਕੇ ਆਹ ਜਿਵੇਂ ਬਣਿਆ, ਕੁਛ ਪੈਲੀਆਂ ਜ਼ਮੀਨਾਂ ਬਣੀਆਂ ਹੀ ਨਹੀਂ, ਮੁੜ ਕੇ 3-3 4-4 ਫੁੱਟ ਰੇਤ ਚੜ੍ਹ ਗਈ ਆ।
ਠੀਕ ਹੈ ਜੀ।
ਤੇ ਹੁਣ ਜਦੋਂ ਫੇਰ ਆਹ ਆ ਗਿਆ 25 ਦੇ ਵਿੱਚ, ਉਹਨੇ ਫੇਰ ਅਸਲੋਂ ਹੀ ਉਹ ਜਿਹੜਾ ਕੋਈ ਮਾੜਾ ਮੋੜ ਬਣਿਆ ਸੀ ਜੁਗਾੜ, ਉਹ ਵੀ ਸਾਰਾ ਹੀ ਖਤਮ ਕਰਤਾ। ਹੁਣ ਇਸ ਵਾਸਤੇ ਅਸਲੋਂ ਕਰਤਾ, ਫ੍ਰੀ ਕਰਤਾ ਵਾ, ਯਾਨੀ ਕਿ ਪੈਲੀ ਕੋ ਢਹਿ ਗਈ, ਰੁੜ ਗਈ।
ਠੀਕ ਹੈ।
ਤੇ ਜਿਹੜੀ ਦੂਜੀ ਬਚੀ ਥੋੜ੍ਹੀ ਪਾਣੀ, ਉਹਦੇ ਵਿੱਚ 3-3 4-4 ਫੁੱਟ ਰੇਤ ਚੜ੍ਹ ਗਈ ਆ।
ਠੀਕ ਹੈ।
ਵੀ ਜਿਵੇਂ ਬੋਰ ਬਾਰ ਵੀ ਵਿੱਚ ਨੱਪੇ ਗਏ ਆ, ਵੀ ਬਹੁਤ ਜ਼ਿਆਦਾ ਵੀ ਬਣਨ ਵਾਲਾ ਵੀ ਨਹੀਂ ਰਹਿ ਗਿਆ ਸਿਸਟਮ।
ਠੀਕ ਹੈ।
ਜੇ ਕੋਈ ਬਣਦੀ ਆ ਵੀ ਖਰਚਾ ਬਹੁਤ ਆਉਂਦਾ, ਵੀ ਕਿੱਲੇ ਤੇ ਹੀ 2-2 3-3 ਲੱਖ ਰੁਪਈਆ ਕਿੱਲੇ ਦੇ ਖਰਚੇ ਆਉਂਦਾ ਜੇ ਬਣਾਉਣੇ ਪੈਲੀ ਜ਼ਮੀਨ ਬਣਾਉਣੇ ਆ।
ਹਾਂਜੀ।
ਤੇ ਇਹਨਾਂ ਦੇ ਬਹੁਤ ਵੀ ਜਦੋਂ ਜ਼ਮੀਨ ਚੰਗੇ ਥਾਂ ਨਹੀਂ ਹੈਗੀ, ਕੋਈ ਆਮਦਨ ਵਾਲਾ ਸਿਸਟਮ ਨਹੀਂ ਹੈਗਾ ਕੋਈ ਹੋਵੇ, ਤੇ ਫਿਰ ਤੇ ਥੋੜ੍ਹਾ ਬਹੁਤਾ ਬਚਿਆ ਹੋਵੇ ਥਾਂ ਤੇ ਗਾਂਹ ਦੀ ਗਾਂਹ ਸੱਜੇ 'ਚ ਬਣ ਜੇ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਕਰਕੇ ਬਹੁਤ ਮਾਰ ਪਈ ਆ ਜੀ ਪਹਿਲੋਂ ਪਿਓ ਦਾਦੇ ਤੋਂ ਵੀ, ਤੇ ਸਾਨੂੰ ਵੀ ਆ ਤੀਜੀ ਪੀੜ੍ਹੀ, ਤਿੰਨ ਪੀੜ੍ਹੀਆਂ ਹਿਸਾਬ ਨਾਲ ਗਰਕ ਹੋਈਆਂ। ਗਾੜੀ ਹੁਣ ਬੱਚੇ ਆ, ਜਿਵੇਂ ਆ ਚਾਰ ਗੁੱਡੀਆਂ ਵਾ ਤੇ ਹਾਂਜੀ ਛੋਟਾ ਮੁੰਡਾ ਵਾ ਤੇ 4 ਸਾਲਾਂ ਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਤੇ ਮੰਨ ਲਓ ਪਹਿਲੋਂ ਇਕੱਠਾ ਹੈ ਪਰਿਵਾਰ ਸਾਰਾ ਚਾਚੇ ਤਾਇਆਂ ਦੇ ਨਾਲ, ਫਿਰ ਅਸੀਂ ਹੁਣ ਅੱਡੋ ਅੱਡੀਆਂ ਤੇ ਇਸ ਤਰ੍ਹਾਂ ਕਰਕੇ ਵੀ ਆਹ ਕਮਰਾ ਇੱਕ ਮੈਨੂੰ ਆਇਆ ਵਾ ਤੇ ਇਹਦੇ ਵਿੱਚ ਹੀ ਰੋਟੀ ਪਾਣੀ ਦਾ ਵਾ ਸਾਰਾ ਅੰਦਰ ਹੀ ਕਰਦੇ ਆ ਵੀ ਮਰ ਜਾਂਦਾ ਵਾ ਇਹਦੇ।
ਹਾਂਜੀ। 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 ਠੀਕ। ਤੁਹਾਡੀ ਗੱਲ ਵਿੱਚ ਟੋਕਦਾ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਵੀਰ ਦੇ ਜਿਹੜੇ ਆ ਦਿਖਾ ਸਕਦੇ ਆ ਕਿ ਇੱਕੋ ਹੀ ਕਮਰਾ ਆ, ਇੱਕ ਹੀ ਕਮਰੇ ਦੇ ਵਿੱਚ ਆ ਬਰਤਨ ਪਏ ਆ ਤੇ ਜਿਹੜਾ ਰੋਟੀ ਪਾਣੀ ਆ ਇਸੇ ਹੀ ਕਮਰੇ 'ਚ ਤਿਆਰ ਕੀਤਾ ਜਾਂਦਾ।
ਹਾਂਜੀ ਹਾਂਜੀ।
ਜਿਵੇਂ ਵੀਰ ਹੋਣਾ ਨੇ ਦੱਸਿਆ ਕਿ ਵੀਰ ਹੋਣਾ ਦੇ 4 ਲੜਕੀਆਂ ਆ ਤੇ ਇੱਕ ਛੋਟਾ ਲੜਕਾ ਆ। ਠੀਕ ਆ। ਸੋ ਵੀਰ ਜੀ, ਮੈਂ ਇਹ ਯਾਨੀ ਕਿ ਜਿਵੇਂ ਤੁਸੀਂ ਸਾਨੂੰ ਹੁਣ ਦੱਸਿਆ ਆ, ਪਹਿਲਾਂ ਦੇਖੋ 88 ਦੇ ਵਿੱਚ ਜਿਹੜੇ ਆ ਹੜ੍ਹ ਆਏ ਆ, ਉਹਨਾਂ ਦੇ ਨਾਲ ਘੁੱਲੇ ਵਾਲਾ ਪਿੰਡ ਤੁਹਾਡੇ ਕਹਿਣ ਮੁਤਾਬਕ ਜਿਹੜਾ ਆ ਉਹ ਖਿੰਡਰ ਗਿਆ, ਖਤਮ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਉਹ ਜਿਹੜੀ ਮਾਰ ਆ ਹਜੇ ਝੱਲੀ ਨਹੀਂ ਸੀ ਗਈ। ਉਸ ਤੋਂ ਬਾਅਦ ਜਿਹੜਾ ਆ 23 ਦੇ ਵਿੱਚ ਪਾਣੀ ਆਇਆ।
ਹਾਂਜੀ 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 23 ਚ ਹਾਂਜੀ, ਇੱਕ ਦੀ 95 ਚ ਆਇਆ ਵਾ, 95 96 ਚ, 95, ਹਾਂਜੀ 95 ਚ ਵੀ ਆਇਆ ਵਾ।
ਠੀਕ ਹੈ ਜੀ, 23 'ਚ ਆਇਆ ਨਾ 88 ਤੋਂ ਬਾਅਦ? ਹਾਂਜੀ ਹਾਂ, ਹਾਂਜੀ। ਅੱਛਾ, 95 'ਚ ਵੀ ਆਇਆ ਸੀਗਾ। ਠੀਕ ਹੈ ਜੀ।
95 ਚ ਵੀ ਇੱਧਰ ਸਭਰਾ ਦੇ ਨਾਲ ਜਾ ਲੱਗਾ ਸੀ, ਉਦੋਂ ਬੰਨ ਨਹੀਂ ਸੀ, ਢਹਿ ਗਏ ਤੇ ਮਾੜੇ ਮੋੜ ਹੁੰਦੇ।
ਹਾਂਜੀ
ਇਹ 95 ਤੋਂ ਬਾਅਦ ਚ ਫੇਰ ਹੁਣ ਜਾ ਕੇ ਆਇਆ ਵਾ, ਆ 23 ਦੇ ਵਿੱਚ ਆਇਆ ਸੀ, 23 ਤੋਂ ਫੇਰ ਉੱਤੇ ਹੀ ਆ ਗਿਆ, ਇੱਕ ਸਾਲ ਦਾ ਰਕਬਾ ਪੈ ਕੇ 25 ਚ ਆ।
ਹਾਂਜੀ ਹਾਂਜੀ। ਠੀਕ ਹੈ। ਕਹਿਣ ਦਾ ਮਤਲਬ ਹੈ ਕਿ ਯਾਨੀ ਕਿ 88 ਤੋਂ ਬਾਅਦ 95 ਦੇ ਵਿੱਚ ਮਾਰ ਪਈ ਆ, 95 ਤੋਂ ਬਾਅਦ 23 ਦੇ ਵਿੱਚ ਮਾਰ ਪਈ ਆ ਤੇ ਉਸ ਤੋਂ ਬਾਅਦ ਹੁਣ 25 ਦੇ ਵਿੱਚ ਮਾਰ ਪੈ ਗਈ।
ਹਾਂਜੀ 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 ਹਾਂਜੀ
ਤੇ ਜਿਹੜੀ ਜ਼ਮੀਨ ਜਾਇਦਾਦ ਸੀਗੀ ਜਿੱਦਾਂ 88 ਤੋਂ ਲੈ ਕੇ, ਮੈਂ ਦੱਸਣਾ ਚਾਹੁੰਦਾ ਦਰਸ਼ਕਾਂ ਨੂੰ ਵੀ ਤੁਸੀਂ ਸਾਰੇ ਚੰਗੀ ਤਰ੍ਹਾਂ ਆਪਾਂ ਇਸ ਗੱਲ ਤੋਂ ਜਾਣੂ ਆ ਕਿ ਕਿਸੇ ਬੰਦੇ ਨੂੰ ਕੋਈ ਮਾਰ ਪੈਂਦੀ ਆ ਤੇ ਉਹ ਆਪਣੀ ਜ਼ਮੀਨ ਜਾਇਦਾਦ ਜਾਂ ਕੋਈ ਵੀ ਜਿਹੜੀ ਆ ਉਹਦੇ ਉੱਤੇ ਮਾਰ ਪਈ ਤੇ ਉਹਦੇ ਉੱਤੋਂ ਉੱਠਣ ਲਈ, ਆਪਣੇ ਪੈਰਾਂ ਤੇ ਖੜੇ ਹੋਣ ਵਾਸਤੇ, ਆਪਣੇ ਪੈਰਾਂ ਦੇ ਉੱਤੇ ਖੜੇ ਹੋਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਆ।
ਹਾਂਜੀ
ਪਰ ਇਹਨਾਂ ਦੇ ਉੱਪਰ ਜੋ ਇੱਥੇ ਦੇ ਹਾਲਾਤ ਘੁੱਲੇ ਵਾਲੇ ਪਿੰਡ ਦੇ ਕਿ ਬਹੁਤ ਜ਼ਿਆਦਾ ਜਿਹੜੀ ਆ ਤਰਸਯੋਗ ਹਾਲਾਤ ਆ। ਕਿਉਂ? ਕਿਉਂਕਿ 88 ਦੇ ਵਿੱਚ ਮਾਰ ਪਈ ਤੇ ਉਹਦੇ ਵਿੱਚ ਹੌਲੀ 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 ਆਪਣੇ ਆਪ ਨੂੰ ਲੈਵਲ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ 95 ਚ ਮਾਰ ਪੈ ਗਈ, 95 ਤੋਂ ਬਾਅਦ ਫਿਰ 23 ਚ ਪੈ ਗਈ ਤੇ ਫਿਰ ਉਸ ਤੋਂ ਬਾਅਦ 25 ਆ, ਜਿਹੜੇ ਕਿ ਹੁਣ ਤੁਸੀਂ ਕੁਝ ਦਿਨ ਪਹਿਲਾਂ ਹੀ ਦੇਖੇ ਆ ਕਿ ਬਹੁਤ ਜ਼ਿਆਦਾ ਜਿਹੜੇ ਹੜ੍ਹਾਂ ਦੇ ਭਿਆਨਕ ਹਾਲਾਤ ਸੀਗੇ ਤੇ ਪਾਣੀ ਜਿਹੜਾ ਆ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਸ ਏਰੀਏ ਦੇ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਜੋ ਜ਼ਮੀਨਾਂ ਦਰਿਆ ਨੇ ਆਪਣੇ ਅੰਦਰ ਲੈ ਲਈਆਂ, ਪਾਣੀ ਦੇ ਵਿੱਚ ਮਿਲਾ ਲਈਆਂ, ਜ਼ਮੀਨਾਂ ਨੂੰ ਕੱਟ ਲਿਆ, ਉਹ ਤੇ ਕੱਟ ਲਿਆ, ਪਰ ਜਿਹੜੀਆਂ ਦਰਿਆ ਤੋਂ ਬਾਹਰਲੀ ਸਾਈਡ ਕਿਸੇ ਦੀ ਕਨਾਲ 2 ਕਨਾਲ ਪੈਲੀ ਸੀ ਤੇ ਉਹ ਜਿਹੜੀ ਪੈਲੀ ਵੀ ਆ ਉਹ ਵੀ ਸੇਮ ਦੇ ਪਾਣੀ ਦੇ ਨਾਲ ਜਿਹੜੀ ਆ ਫਸਲ ਆ ਉਹ ਖਤਮ ਹੋ ਗਈ ਆ। ਵੀਰ ਜੀ ਹੁਣਾਂ ਨੇ ਜਿਵੇਂ ਦੱਸਿਆ ਆ, ਵੀਰ ਜੀ ਹੁਣਾਂ ਦਾ ਪਰਿਵਾਰ ਆ, ਚਾਰ ਗੁੱਡੀਆਂ ਆ ਜਿਨ੍ਹਾਂ ਨੇ ਪੜ੍ਹਨਾ, ਫਿਰ ਤੁਹਾਨੂੰ ਪਤਾ ਹੀ ਆ ਕਿ ਇੱਕ ਬੱਚਾ ਆ। ਹੋਰ ਵੀਰ ਜੀ ਦੱਸੋ ਕਿ ਤੁਹਾਡੇ ਕੋਲ ਕੋਈ ਉਹਦੇ ਤੋਂ ਇਲਾਵਾ ਕੋਈ ਆਮਦਨ ਦਾ ਸਾਧਨ ਹੈ?
ਨਹੀਂ ਜੀ, ਕੋਈ ਨਹੀਂ ਆ ਜੀ, ਬਸ ਇਹੋ ਹੀ ਆ ਜੀ, ਮਾਲ ਡੰਗਰ ਦਾ ਹੀ ਜਿਹੜਾ ਵੀ ਦੁੱਧ ਪਾ ਕੇ ਗੁਜ਼ਾਰਾ ਕਰ ਸਕਦੇ ਹਾਂ।
ਹਾਂਜੀ।
ਤੇ ਦੁੱਧ ਦਾ ਵੀ ਹੁਣ ਵੀ ਜਿਸ ਤਰ੍ਹਾਂ ਜ਼ਮੀਨਾਂ ਵਾ, ਪੱਠਾ ਡੱਕਾ ਬੀਜਣ ਨੂੰ ਨਹੀਂ ਕੋਈ ਰੁਜ਼ਗਾਰ, ਵੀ ਜਿਸ ਤਰ੍ਹਾਂ ਕਿ ਮਾਲ ਡੰਗਰ ਚਰ ਕੇ ਆਉਂਦਾ ਹੈ ਬਾਹਰੋਂ, ਵੀ ਮੰਡ ਏਰੀਏ ਵਿੱਚ ਵਿਹਲਾ ਥਾਂ ਹੈ, ਤੇ ਉਹ ਵੀ ਹੁਣ ਜਿਸ ਤਰ੍ਹਾਂ ਰੇਤ 3-3 4-4 ਫੁੱਟ ਚੜ੍ਹ ਗਈ ਆ, ਹੁਣ ਉਹ ਵੀ ਡੰਗਰਾਂ ਦਾ ਵੀ ਚਾਰਾ, ਉਹ ਵੀ ਚਰਨ ਦਾ ਵੀ ਕੰਮ ਵੀ ਘਰੇ ਵੱਜ ਗਿਆ, ਜਾਣੀ ਕਿ ਵੀ ਪਸ਼ੂਆਂ ਦਾ ਵੀ ਔਖਾ ਹੋ ਗਿਆ, ਉਹ ਵੀ ਔਖਾ ਹੋ ਗਿਆ ਵਾ।
ਹਾਂਜੀ। ਹਾਂਜੀ। ਵੀ ਯਾਨੀ ਕਿ ਪਸ਼ੂਆਂ ਦਾ ਵੀ ਜਿਹੜਾ ਦੁੱਧ ਦਾ ਵੀ ਕੰਮ ਆ ਉਹ ਵੀ ਔਖਾ ਹੋ ਗਿਆ ਆ।
ਹਾਂਜੀ ਹਾਂਜੀ ਹਾਂਜੀ, ਉਹੀ ਜਿਹਦਾ।
ਜਿਹੜਾ ਇੱਕੋ ਇੱਕ ਆਸ ਸੀਗੀ, ਜਿਹੜਾ ਇੱਕੋ ਇੱਕ ਸਾਧਨ ਬਚਿਆ ਸੀਗਾ ਜੋ ਪਰਿਵਾਰ ਦੇ ਗੁਜ਼ਾਰੇ ਵਾਸਤੇ, ਤੇ ਉਹ ਵੀ ਜਿਹੜਾ ਆ ਖਤਮ ਹੋ ਗਿਆ, ਕਿਉਂਕਿ ਡੰਗਰਾਂ ਵਾਸਤੇ ਚਾਰਾ ਨਹੀਂ, ਨਾ ਚੁਗਣ ਵਾਸਤੇ ਕੋਈ ਜਗ੍ਹਾ ਰਹਿ ਗਈ, ਰੇਤ ਚੜ ਗਈ ਤੇ ਫਿਰ ਜਿਹੜਾ ਆ ਦੁੱਧ ਦਾ ਕੰਮ ਆ ਉਹ ਵੀ ਤਕਰੀਬਨ ਬੰਦ ਹੋ ਗਿਆ ਹੋਣਾ।
ਹਾਂਜੀ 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 ਹਾਂਜੀ। ਹੋਰ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉਹ ਬੰਦ ਹੋ ਗਿਆ, ਬੰਦ ਹੋ ਗਿਆ।
ਹਾਂਜੀ।
ਹਾਂਜੀ ਹਾਂਜੀ।
ਸੋ ਫਿਰ ਬੱਚਿਆਂ ਦੀਆਂ ਪੜ੍ਹਾਈਆਂ, ਪਰਿਵਾਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਹੋਣਾ।
ਵੀ ਹਾਂਜੀ, ਮੁਸ਼ਕਲ ਕਰਕੇ ਵੀ ਜਿਵੇਂ ਇੱਕ ਦੋ ਡੰਗਰ ਤੋਂ ਗੁਜ਼ਾਰਾ ਕੀ ਗੱਲ ਦਾ, ਕੋਈ ਘਰ ਵਾਸਤੇ ਵੀ ਬੱਚਿਆਂ ਵਾਸਤੇ ਕੋਈ ਕਿਲੋ 2 ਕਿਲੋ ਦੁੱਧ ਰੱਖਣਾ ਪੈਂਦਾ, ਕੋਈ ਕਿਲੋ 2 ਕਿਲੋ ਪਾਉਂਦੇ ਆ, ਫਿਰ ਉਹ ਦਾਣਾ ਫੀਡ ਮਹਿੰਗਾ ਵਾ, ਵੀ ਮੰਨ ਲਓ 2-2 ਹਜ਼ਾਰ ਦੀ ਬੋਰੀ ਆ, ਤੇ ਉਹ ਉੱਥੇ ਕੱਟਿਆ ਕੁੱਟਿਆ ਜਾਣਾ ਵਾ, ਤੇ ਵਿੱਚ ਵੀ ਕੋਈ ਏਡਾ ਬਹੁਤਾ ਜ਼ਿਆਦਾ ਨੀ ਗਾ ਲਾਭ ਵੀ ਉਹ ਵੀ ਡੰਗਰ ਪਸ਼ੂ ਹੋਣ ਕੋਈ 10 ਹੋਣ ਵੀ ਗਾੜੀ ਵੀ ਫੇਰ ਹੀ ਕੋਈ ਦੁੱਧ ਜਾਂਦਾ ਹੋਵੇ ਮਣ ਪੱਕਾ ਕੁਆਂਟਲ, ਤੇ ਫੇਰ ਤੇ ਚਲੋ ਗੁਜ਼ਾਰਾ ਚੱਲਦਾ ਵਾ।
ਹਾਂਜੀ। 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 ਹਾਂਜੀ।
ਇੱਕ ਦੋ ਡੰਗਰਾਂ ਦੇ ਨਾਲ ਗੁਜ਼ਾਰਾ ਵੀ ਨਹੀਂ ਗਾ, ਵੀ ਔਖਾ ਹੀ ਆ ਕੰਮ ਜੇ ਸੋਚਿਆ ਜਾਵੇ ਤੇ ਜਿਉਣ ਗੁਜ਼ਾਰਾ ਹੀ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂਜੀ, ਇਹ ਤੇ ਪਾਣੀ ਨੇ ਉਤਰਾ ਠੀਕ ਠਾਕ ਵਧੀਆ ਸੀ, ਇਹ ਹੜ੍ਹਾਂ ਦੀ ਮਾਰ ਨੇ ਅਸੀਂ ਮਾਰੇ ਗਏ ਆ, ਜੋ ਪਿਓ ਦਾਦੇ ਤੋਂ ਲਾ ਕੇ ਸ਼ੁਰੂ ਤੇ ਨਹੀਂ ਤੇ ਉਤਰਾ ਹੁਣ ਪਿਓ ਦਾਦੇ ਦੀ ਸਾਡੀ ਜ਼ਮੀਨ 45 40 ਕਿੱਲੇ ਥਾਂ, 50 ਕਿੱਲੇ ਥਾਂ ਹੈਗਾ ਸੀ, ਤੇ ਜੇ ਉਸ ਹਿਸਾਬ ਨਾਲ ਤੇ ਸਾਨੂੰ 2-2 4-4 ਕਿੱਲੇ ਪੈਲੀ ਆਉਂਦੀ ਆ ਤੇ ਵਧੀਆ ਵਾ, ਟਾਈਮ ਪਾਸ ਵਧੀਆ, ਮਾਲਕ ਦੀ ਮਿਹਰ ਗੁਜ਼ਾਰਾ ਚੱਲ ਸਕਦਾ ਹੈ।
ਹਾਂਜੀ। ਹਾਂਜੀ। ਠੀਕ ਹੈ।
ਤੇ ਜਦੋਂ ਫਿਰ
ਕਿਉਂਕਿ ਜਾਣੀ ਕਿ ਜਿੱਦਾਂ ਪਹਿਲੋਂ ਜਿਹੜਾ ਬਜ਼ੁਰਗਾਂ ਦੀ ਜਾਇਦਾਦ ਸੀਗੀ ਉਹ ਤੁਹਾਡੇ ਕੋਲ 40-50 ਕਿੱਲੇ ਸੀਗੇ ਤੁਹਾਡੇ ਦੱਸਣ ਮੁਤਾਬਕ, ਹੈ ਨਾ?
ਹਾਂਜੀ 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 ਹਾਂ,
ਤੇ ਉਹਦੇ ਨਾਲ ਤਾਂ ਫਿਰ ਜਿਹੜਾ ਬਹੁਤ ਵਧੀਆ ਗੁਜ਼ਾਰਾ ਚੱਲਦਾ ਹੋਣਾ।
ਬਹੁਤ ਵਧੀਆ ਚੱਲਦਾ ਸੀ ਫਿਰ ਤੇ ਕੋਈ ਗੱਲ ਨਹੀਂ, ਨੌਬਤ ਹੀ ਨਹੀਂ ਆਉਣੀ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਸ ਤਰ੍ਹਾਂ ਵੀ ਇੰਨਾ ਵਾ ਵੀ 2-2 3-3 ਕਿੱਲੇ ਗਾੜੀ ਸਾਨੂੰ ਵੰਡੇ ਆਉਣੀ ਭਰਾਵਾਂ ਤੌਰ ਤੇ, ਤੇ ਵਧੀਆ ਵੀ ਚੱਲ ਸਕਦਾ ਸੀ।
ਹਾਂਜੀ।
ਉਹ ਜਿਸ ਤਰ੍ਹਾਂ ਹੁਣ ਵੀ ਗਾੜੀ ਇਹੋ ਰਹਿ ਗਿਆ, ਘਰ ਵਾਲਾ ਥਾਂ ਵਿੱਚ ਰਹਿ ਗਿਆ ਕਨਾਲ ਕਨਾਲ, ਉਹ ਜਿਵੇਂ ਸਾਰੀ ਦਰਿਆ ਦੇ ਵਿੱਚ ਚਲੇ ਗਈ ਆ, ਵੀ ਉਹਦੇ ਬਣਨ ਯੋਗ ਹੀ ਨਹੀਂ ਰਹਿ ਗਈ, ਵੀ ਜਦੋਂ ਉਹਦਾ ਗਾੜੀ ਕੋਈ ਝਾਕ ਹੀ ਨਹੀਂ ਰਹਿ ਗਈ ਕਿ ਵੀ ਆਸ ਉਮੀਦ ਹੀ ਨਹੀਂ ਹੈਗੀ ਵੀ ਇੱਕ ਤੇ ਹੈਗਾ ਵੀ ਆਸ ਉਮੀਦ ਸਾਡੇ ਤਾਂ ਉਹਦੇ ਬਸ ਇੱਥੋਂ ਤੱਕ ਗਾੜੀ ਗਾਂਹ ਵਾਸਤੇ ਅਗਲੀ ਪੀੜ੍ਹੀ ਦਾ ਉਹ ਮਾਲਕ ਜੇ ਕੋਈ ਚੰਗੀ ਪੜ੍ਹਾਈ ਲਿਖਾਈ ਹੋ ਜੇ, ਕੋਈ ਬੱਚੇ ਚੰਗੇ ਥਾਂ ਮਹਾਰਾਜ ਕਰੇ ਕਿਰਪਾ ਵੀ ਪੜ੍ਹਾਈ ਲਿਖਾਈ ਕਰਕੇ ਵਧੀਆ ਕੋਈ ਜੋਬ ਮਿਲ ਜੇ ਕਰ ਜੇ ਤੇ ਫੇਰ ਗੁਜ਼ਾਰਾ ਹੋ ਸਕਦਾ, ਉੱਦਾਂ ਤੇ ਔਖਾ ਹੀ ਔਖਾ ਵਾ ਜੀ।
ਹਾਂਜੀ। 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 ਹਾਂਜੀ ਹਾਂਜੀ ਹਾਂਜੀ।
ਹਾਂਜੀ
ਜਿਵੇਂ ਅਸੀਂ ਆਏ ਆ, ਦੇਖਿਆ ਉੱਪਰ ਕਿ ਤੁਹਾਡੇ ਉਹ ਕਾਲੇ ਰੰਗ ਦਾ ਜਿਹੜਾ ਤਰਪੈਲ, ਜਿਹਨੂੰ ਮੋਮਜਾਮਾ ਵੀ ਕਹਿ ਦਿੰਦੇ ਲੋਕ, ਤੇ ਉਹ ਪਾਈ ਹੋਈ ਆ।
ਹਾਂਜੀ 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 ਹਾਂਜੀ
ਇਹਦਾ ਮਤਲਬ ਯਾਨੀ ਕਿ ਜਦੋਂ ਬਰਸਾਤਾਂ ਦੇ ਵਿੱਚ ਫਿਰ ਜਿਹੜਾ ਛੱਤ ਆ ਤੁਹਾਡੀ, ਜੋ ਹਾਲਾਤ ਆ ਇਹਦੇ, ਇਹ ਪਾਣੀ ਚੋਂਦਾ ਰਹਿੰਦਾ ਹੋਣਾ?
ਹਾਂਜੀ, ਬਹੁਤ ਹੁੰਦਾ ਜੀ। ਹਾਂਜੀ, ਇਹ ਵੀ ਆਦੇ ਵੀ ਹੜ੍ਹਾਂ ਦੇ ਵਿੱਚ ਹੀ ਜਦੋਂ ਵੀ ਮਿਲਿਆ ਵਾ, ਇਹ ਤਰਪਾਲਾਂ ਜੋ ਪਾਈਆਂ ਵਾ ਇਹ ਵੀ, ਹਾਂਜੀ ਸੇਵਾ ਕੀਤੀ ਆ ਉਹਦੇ ਵਿੱਚ ਵੀ, ਹਾਂਜੀ ਤਰਪਾਲ ਦੀ ਫਿਰ ਉਦੋਂ ਤੇ ਪਾਈ ਆ ਜੀ ਸੇਵਾ ਦੇ ਵਿੱਚ ਇਹ ਆਈ ਪਾਈਆਂ ਸਾਰੇ।
ਠੀਕ ਹੈ। ਹਾਂਜੀ। ਅੱਛਾ, ਇਹ ਵੀ ਕਿਸੇ ਨੇ ਯਾਨੀ ਕਿ ਸੇਵਾ ਕੀਤੀ ਆ ਤਰਪਾਲ ਦੀ ਵੀ? ਠੀਕ ਹੈ ਜੀ। ਸਰਪੰਚ ਜੀ, ਤੁਹਾਨੂੰ ਯਾਨੀ ਕਿ ਜਦੋਂ ਆਹ ਬਾਰਿਸ਼ਾਂ ਹੁੰਦੀਆਂ ਸੀਗੀਆਂ ਤੇ ਬਾਰਿਸ਼ਾਂ ਦੇ ਵਿੱਚ ਕਿਹੋ ਜਿਹੇ ਹਾਲਾਤ ਤੁਹਾਡੇ ਇਸ ਰਹੇ ਆ ਮਕਾਨ?
ਹਾਂ, ਬਹੁਤ ਚੋਂਦਾ ਕਮਰਾ।
ਅੱਛਾ ਜੀ।
ਹਾਂਜੀ, ਬੱਚਿਆਂ ਦੇ ਵੀ ਨਹੀਂ ਸੌਣ ਨੂੰ ਥਾਂ ਰਹਿ ਗਿਆ।
ਠੀਕ ਹੈ ਜੀ।
ਹਾਂਜੀ।
ਅੱਛਾ, ਵੀ ਯਾਨੀ ਕਿ ਮਕਾਨ ਇੰਨਾ ਜ਼ਿਆਦਾ ਚੋਂਦਾ ਸੀਗਾ ਵੀ ਤੁਹਾਨੂੰ ਘਰ ਤੋਂ ਵੀ ਜਾਣਾ ਪੈ ਗਿਆ।
ਹਾਂਜੀ। ਹਾਂਜੀ, ਜਾਣਾ ਪੈ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਹੁਣ ਕਿਵੇਂ ਗੁਜ਼ਾਰਾ ਤੁਹਾਡਾ ਚੱਲਦਾ ਆ ਜੀ?
ਬੜਾ ਮੁਸ਼ਕਲ ਭਾਜੀ ਗੁਜ਼ਾਰਾ ਚੱਲਦਾ।
ਹਾਂਜੀ।
ਹਾਂਜੀ, ਬਹੁਤਾ ਜ਼ਿਆਦਾ ਹੀ।
ਫਿਰ ਤੁਸੀਂ ਇਸੇ ਹੀ ਘਰ ਦੇ ਵਿੱਚ, ਇਸੇ ਕਮਰੇ ਦੇ ਵਿੱਚ ਹੀ ਗੁਜ਼ਾਰਾ ਕਰਦੇ ਆ, ਇੱਥੇ ਹੀ ਆਪਣਾ ਰੋਟੀ ਪਾਣੀ ਬਣਾਉਂਦੇ ਆ ਤੇ ਇੱਥੇ ਤੁਸੀਂ ਆਪਣਾ ਸੌਣ ਬਹਿਣ ਦਾ ਹੈਗਾ ਆ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ, ਹਾਂਜੀ, ਸਾਰਾ ਕੁਝ ਇੱਥੇ ਹੀ।
ਹਾਂਜੀ,
ਸਕੂਲ ਜਿਵੇਂ 4-5
ਹਾਂਜੀ।
ਠੀਕ।
ਕਿਲੋਮੀਟਰ ਤੇ ਦੂਰ,
ਬੱਚਿਆਂ ਦੀ ਪੜ੍ਹਾਈ ਕਿਵੇਂ, ਬੱਚੇ ਪੜ੍ਹਦੇ ਆ?
ਹਾਂਜੀ, ਸਰਕਾਰੀ ਸਕੂਲ ਪੜ੍ਹਦੇ ਆ।
ਅੱਛਾ, ਸਰਕਾਰੀ ਸਕੂਲ 'ਚ ਪੜ੍ਹਦੇ ਆ, ਠੀਕ ਹੈ ਜੀ।
ਹਾਂਜੀ।
ਉਹ ਵੀ ਸਾਧਨ ਨਹੀਂ
ਉਹ ਵੀ ਵੱਡੀਆਂ ਗੁੱਡੀਆਂ ਅੱਠਵੀਂ 'ਚ ਆ।
ਤੇ ਕਿਹੜੀ ਕਿਹੜੀ ਕਲਾਸ 'ਚ ਆ ਬੱਚੇ?
ਹਾਂਜੀ, ਇੱਕ ਛੇਵੀਂ 'ਚ ਆ ਤੇ ਇੱਕ ਦੂਜੀ 'ਚ ਆ।
ਅੱਛਾ, ਵੱਡੀਆਂ 8ਵੀਂ 'ਚ ਆ। ਹਾਂਜੀ।
ਤੇ
ਵੀ ਤੁਹਾਡੇ ਕੋਲ ਹੁਣ ਇਸ ਟਾਈਮ ਕੋਈ ਆਮਦਨ ਦਾ ਸਾਧਨ ਨਹੀਂ?
ਨਹੀਂ ਹੈਗਾ, ਨਹੀਂ।
ਠੀਕ ਹੈ ਜੀ। ਆਪ ਤੁਹਾਡੀ ਕੀ ਮੰਗ ਆ, ਤੁਸੀਂ ਕੀ ਬੇਨਤੀ ਕਰਨੇ ਚਾਹੁੰਦੇ ਆ ਕਿ ਤੁਸੀਂ ਕੀ ਚਾਹੁੰਦੇ ਆ?
ਸਾਡੀ ਮਦਦ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ।
ਪੜ੍ਹਾਈ ਲਿਖਾਈ ਬੱਚਿਆਂ ਦੀ ਹੋਈ, ਭਰਾਵਾਂ ਕਰਨੀ ਨਾ ਭੈਣ ਭਰਾ ਤੇ
ਦੱਸੋ, ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਹੈਲਪ ਤੁਸੀਂ?
ਮਦਦ ਕੀਤੀ ਜਾਵੇ ਭਾਜੀ ਜਿੰਨੀ ਵੀ ਹੋ ਸਕਦੀ ਸਾਡੀ।
ਹਾਂਜੀ, ਠੀਕ ਹੈ।
ਵੀ ਸਾਡੇ ਸੌਣ ਨੂੰ ਵੀ ਲੈਂਟਰ ਲੂੰਟਰ ਘਰ ਘੁਰ ਬਦਲੇ।
ਘਰ ਘੁਰ ਬੂਹਾ ਬਣ ਜੇ, ਕਮਰੇ ਬਣ ਜਾਣ ਦੋ।
ਔਖਾ ਆ ਕਮਰੇ 'ਚ।
ਇਹਦਾ ਵੀ ਇਹ ਔਖਾ। ਸਾਰਿਆਂ ਨੂੰ ਅਪੀਲ ਆ ਇਹੋ ਹੀ ਵੀ ਮਦਦ ਕੀਤੀ ਜਾਵੇ ਸਾਡੀ, ਵੀ ਹੈਲਪ ਹੋ ਜੇ, ਵੀ ਜਿਸ ਤਰ੍ਹਾਂ ਕਮਰੇ ਘਰ ਬੂਹਾ ਵਧੀਆ ਬਣ ਜਾਵੇ।
ਹਾਂਜੀ ਹਾਂਜੀ।
ਚਲੋ ਵੀ ਜਿਵੇਂ ਰਸੋਈ ਵੀ ਨਹੀਂ ਗੀ, ਵੀ ਰੋਟੀ ਪਾਣੀ ਦਾ ਵੀ ਬਣਾਉਣਾ ਵਿੱਚੇ ਹੀ ਘਰੇ ਵੀ ਆ ਭੈਣ ਭਰਾ ਆ ਜਾਂਦਾ ਆਇਆ ਗਿਆ, ਉਹ ਵੀ ਹੈ ਨਹੀਂ, ਨਹੀਂ ਹੈ ਨੀ ਗਾ ਜੀ।
ਹਾਂ, ਵੀ ਲੈਟਰਿਨ ਵਾਸ਼ਰੂਮ ਵੀ ਕੋਈ ਹੈ ਨਹੀਂਗਾ, ਜਿਵੇਂ ਨਹਾਉਣਾ, ਠੀਕ ਹੈ ਨਾ, ਹਾਂ, ਬਹੁਤ ਔਖਾ ਆ, ਬੱਚੀਆਂ ਆ, ਸੁੱਖ ਨਾਲ ਗੁੱਡੀਆਂ ਆ।
ਹਾਂਜੀ, ਸਾਰਾ ਵੀ ਨਹਾਉਣ ਧੋਣ ਦਾ ਬਹੁਤ ਔਖਾ ਵਾ, ਵੀ ਬੱਚੇ ਆ ਜਿਵੇਂ ਹੁਣ ਗੁੱਡੀਆਂ ਵਾ, ਮੁਟਿਆਰਾਂ ਵਾ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਇਹ ਚੀਜ਼ਾਂ ਵੀ ਚਲੋ ਭਰਾ ਸਾਰੇ ਮਦਦ ਕਰਨ ਤੇ ਰਲ ਮਿਲ ਕੇ ਸਾਰਾ ਵੀ ਆਪਣਾ ਸਾਰਾ ਹੋ ਜੇ, ਘਰ ਬੂਹਾ ਬਣ ਜਾਵੇ ਤੇ ਬੱਚਿਆਂ ਦਾ ਜੋ ਵੀ ਆ ਸਹੂਲਤਾਂ ਸਕੂਲਾਂ ਦਾ, ਵਰਦੀਆਂ ਦਾ ਸਾਰਾ ਵੀ ਖਰਚਾ ਵਰਚਾ ਚਲੋ ਮਿਲ ਜਾਵੇ ਇੰਨਾ ਸਾਰਾ ਭੈਣ ਭਰਾ ਕਰਕੇ ਪੁੱਛ ਕੇ ਸਾਰਾ ਵਧੀਆ ਹੋ ਜੇ ਸਹੂਲਤ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਹੁਤ ਵਾਰ ਵੀਰਾਂ ਦਾ, ਵੀ ਇਹੋ ਬੇਨਤੀ ਆ ਵੀ ਹਰ ਵੀਰ ਭਰਾ ਕੋਲੇ।
ਜਿਵੇਂ ਤੁਸੀਂ ਅੱਜ ਪਿੰਡ ਘੁੱਲੇਵਾਲਾ ਦੇ ਵਿੱਚ ਵੀਰ ਕਾਰਜ ਸਿੰਘ ਘਰ ਦੇ ਜੋ ਹਾਲਾਤ, ਜੋ ਮੁਸ਼ਕਲਾਂ ਹੜ੍ਹਾਂ ਦੇ ਵਿੱਚ ਪੇਸ਼ ਆਈਆਂ, ਜੋ ਇਨਕਮ ਦਾ ਸਾਧਨ ਸੀ, ਆਮਦਨ ਦਾ ਸਾਧਨ ਖਤਮ ਹੋ ਗਿਆ, ਲੱਖਾਂ ਤੋਂ ਕੱਖਾਂ ਦੇ ਹੋ ਗਏ। ਇਹੋ ਜਿਹੇ ਹਾਲਾਤ ਹੋ ਗਏ ਕਿ ਇੱਕ ਹੀ ਕਮਰੇ ਦੇ ਵਿੱਚ, ਜਿਹੜਾ ਕਿ ਬਾਰਿਸ਼ ਦੇ ਦਿਨਾਂ ਦੇ ਵਿੱਚ ਵੀ ਚੋਂਦਾ ਰਿਹਾ ਪਾਣੀ, ਉੱਪਰ ਤਰਪਾਲ ਪਾਈ, ਉਹ ਵੀ ਕਿਸੇ ਸਮਾਜ ਸੇਵੀ ਨੇ ਸੇਵਾ ਕੀਤੀ, ਤੇ ਇੱਥੋਂ ਤੱਕ ਕਿ ਇੱਕ ਤਰਪਾਲ ਲਿਆਉਣ ਦੀ ਵੀ ਹਿੰਮਤ ਨਹੀਂ। ਤੇ ਬਾਰਿਸ਼ ਇੰਨੀ ਸੀ, ਜਿਹੜਾ ਕਮਰਾ ਆ ਮਕਾਨ, ਜਿਵੇਂ ਭੈਣ ਜੀ ਹੁਣਾਂ ਨੇ ਦੱਸਿਆ ਕਿ ਪਾਣੀ ਵਰਸ ਰਿਹਾ ਸੀਗਾ, ਕਮਰਾ ਚੋ ਰਿਹਾ ਸੀ, ਛੱਤ ਚੋਂਦੀ ਪਈ ਸੀਗੀ ਤੇ ਘਰ ਛੱਡ ਕੇ ਵੀ ਜਾਣਾ ਪਿਆ, ਇੰਨੀ ਮਜਬੂਰੀ ਹੋ ਗਈ। ਇਹੋ ਜਿਹੇ ਭਿਆਨਕ ਹਾਲਾਤ, ਇੱਕ ਹੀ ਕਮਰੇ ਦੇ ਵਿੱਚ ਰਹਿਣਾ ਤੇ ਚਾਰ ਪੰਜ ਲੜਕੀਆਂ, ਪੰਜਾਂ ਬੱਚਿਆਂ ਦਾ ਪਿਓ, ਜਿਹਦੇ ਵਿੱਚ ਚਾਰ ਲੜਕੀਆਂ, ਇੱਕ ਲੜਕਾ। ਤੇ ਜੋ ਹਾਲਾਤ ਤੁਸੀਂ ਇਸ ਮਕਾਨ ਦੇ ਦੇਖੇ ਆ, ਜੋ ਤੁਹਾਨੂੰ ਉਹਨਾਂ ਨੇ ਆਪਣੇ ਵੀਰ ਜੀ ਹੁਣਾਂ ਨੇ ਜਾਂ ਭੈਣ ਜੀ ਹੁਣਾਂ ਨੇ ਆਪਣੇ ਹਾਲਾਤਾਂ ਬਾਰੇ ਦੱਸਿਆ, ਸੋ ਮੈਂ ਅਪੀਲ ਕਰਦਾ ਆ ਸਮਾਜ ਸੇਵੀ ਜਿੰਨੇ ਵੀ ਦਾਨੀ ਸੱਜਣ ਦੇਸ਼ ਵਿਦੇਸ਼ ਵਿੱਚ ਵਸਦੇ ਆ, ਤੇ ਨਾਲ ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਕਿ ਜ਼ਰੂਰ ਇਸ ਇਨਸਾਨ ਦੀ, ਇਸ ਪਰਿਵਾਰ ਦੀ ਹੈਲਪ ਕੀਤੀ ਜਾਵੇ। ਜਿੰਨੇ ਵੀ ਸਮਾਜ ਸੇਵੀ ਆ, ਦਾਨੀ ਸੱਜਣ ਆ, ਜਿਵੇਂ ਆਪਾਂ ਦੇਖਦੇ ਆ ਕਿ ਕਹਿ ਦਿੰਦੇ ਆ ਕਿ ਉਹ ਸੇਵਾ ਕੀਤੀ ਆ, ਉੱਥੇ ਸੇਵਾ ਕੀਤੀ ਆ, ਪਰ ਲੇਕਿਨ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਨ ਦੀ ਜ਼ਰੂਰਤ ਆ। ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਆ, ਚਾਰ ਧੀਆਂ ਦਾ ਪਿਓ, ਜਿਹਦੇ ਕੋਲ ਕੋਈ ਇਸ ਮੌਕੇ ਆਮਦਨ ਦਾ ਸਾਧਨ ਕੋਈ ਨਹੀਂ। ਸੋ ਇਸ ਵੀਰ ਦੀ, ਇਸ ਪਰਿਵਾਰ ਦੀ ਜ਼ਰੂਰ ਮੈਂ ਅਪੀਲ ਕਰਾਂ, ਬੇਨਤੀ ਕਰਾਂ ਕਿ ਜ਼ਰੂਰ ਜਿਹੜੀ ਮਦਦ ਕੀਤੀ ਜਾਵੇ। ਨਾਲ ਹੀ ਮੈਂ ਬੇਨਤੀ ਕਰਦਾ ਹਾਂ ਕਿ ਜਿਹੜੇ PUBLIC UPDATE CHANNEL ਦੇ ਉੱਪਰ ਇਸ ਵੀਡੀਓ ਨੂੰ ਵੇਖ ਰਹੇ ਆ, ਉਹ ਇਸ ਵੀਡੀਓ ਨੂੰ ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਨਾ ਕਿਉਂਕਿ ਇਹ ਲੋੜਵੰਦ ਪਰਿਵਾਰ ਆ, ਇਹ ਧੀਆਂ ਦਾ, ਇਹ ਬੱਚੀਆਂ ਦਾ ਕਰਕੇ, ਇਹ ਮਜਬੂਰ ਪਰਿਵਾਰ ਦਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰੋ। ਜਿਹੜੇ ਅੱਜ ਤੱਕ ਵੀ ਸਰੋਤੇ ਦਰਸ਼ਕ ਇਸ ਚੈਨਲ ਦੇ ਨਾਲ ਜੁੜੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਸਾਰਿਆਂ ਨੂੰ ਮੁੜ ਅਪੀਲ ਕਰਦੇ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਦੇਸਾਂ ਵਿਦੇਸ਼ਾਂ ਦੇ ਵਿੱਚ ਵਸਦੇ ਹੋਏ ਦਾਨੀ ਸੱਜਣਾ ਤੱਕ ਪਹੁੰਚਾਓ, ਤਾਂ ਜੋ ਇਹ ਲੋੜਵੰਦ ਪਰਿਵਾਰ ਦੀ, ਇੱਕ ਮਜਬੂਰ ਗਰੀਬ ਪਰਿਵਾਰ ਦੀ, ਇੱਕ ਧੀਆਂ, ਚਾਰ ਧੀਆਂ ਦੇ ਬਾਪ ਦੀ, ਇਸ ਪਰਿਵਾਰ ਦੀ ਜਿਹੜੀ ਆ ਤਰਸਯੋਗ ਹਾਲਤ ਨੂੰ ਦੇਖਦੇ ਹੋਏ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ। ਸੋ ਇੱਥੇ ਹੀ ਸਮਾਪਤੀ ਕਰਦੇ ਹਾਂ ਆਪਾਂ। ਸੋ ਜਿਨ੍ਹਾਂ ਨੇ ਵੀ ਇਹ ਵੀਡੀਓ ਦੇਖਣੀ ਆ, ਜਿਹੜੇ ਵੀ ਇਨਸਾਨੀਅਤ ਨਾਤੇ ਇਸ ਵੀਡੀਓ ਨੂੰ ਸ਼ੇਅਰ ਕਰਨਗੇ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।